ਮੈਂ ਗੱਲ ਜ਼ਿਲ੍ਹੇ ਦੀ ਨਹੀਂ ਕਰੂੰ ਮੈਂ ਗੱਲ ਪੰਜਾਬ ਦੀ ਕਰੂੰ ਅਸੀਂ ਗੱਲ ਕੀਤੀ ਸੀ ਵੀ ਰਾਕਟ ਦੀ ਸਪੀਡ ਦੇ ਨਾਲ ਜਿਹੜੇ ਵੀ ਕੰਮ ਕੀਤੇ ਜਾਣਗੇ ਅੱਜ ਬਤੌਰ ਤੁਸੀਂ ਸਾਰੇ ਭਰਾ ਜੀ ਤੁਹਾਡੇ ਹਰ ਫਰਕ ਦੇ ਵਿੱਚ ਤੁਹਾਡੇ ਵੀ ਸੱਜਣ ਮਿੱਤਰ ਨੇ ਪੱਤਰਕਾਰ ਭਾਈਚਾਰਾ ਹੈ ਤੁਸੀਂ ਇਹ ਦੇਖੋ ਵੀ ਜੋ ਸਰਕਾਰ ਨੇ ਕਿਹਾ ਸੀ ਪਹਿਲਾਂ ਤੇ ਸਿਹਤ ਵੱਲੋਂ ਮਹੱਲਾ ਕਲੀਨਿਕ ਬਣਾਏਗੇ ਅੱਜ ਹੁਣ ਜਿਹੜਾ ਉਸਾਲ ਜਿਹੜਾ ਬੱਚਿਆਂ ਦੀ ਪੜ੍ਹਾਈ ਵੱਲ ਨੂੰ ਰੁਝਾਨ ਜਿਹੜਾ ਸਰਕਾਰ ਦਾ ਤੁਹਾਡੇ ਸਾਹਮਣੇ ਬਤੌਰ ਨਜ਼ਰ ਆ ਰਿਹਾ ਤੁਹਾਨੂੰ ਅੱਜ ਥਾਂ ਥਾਂ ਉਤ ਘਾਟਨ ਜਿਹੜੇ ਕੀਤੇ ਜਾ ਰਹੇ ਨੇ ਕਿਉਂਕਿ ਸਾਡੀ ਸੋਚ ਇਹ ਹੈ ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਕਿਸੇ ਵੀ ਕਿਸਮ ਦੀ ਕੋਈ ਬੱਚਿਆਂ ਨੂੰ ਸਾਡਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਕਿਉਂਕਿ ਇੱਕ ਸੋਚ ਸੀ ਪੰਜਾਬ ਰੰਗਲਾ ਪੰਜਾਬ ਬਣਾਉਣਾ ਕੌਣ ਬਣਾਊਗਾ ਰੰਗਲਾ ਪੰਜਾਬ ਸਾਡੀ ਪੀੜ੍ਹੀ ਆਉਣ ਵਾਲੀ ਜੇ ਪੀੜ੍ਹੀ ਨੂੰ ਚੰਗੀ ਸਿੱਧ ਦੇ ਦੇ ਦਿਆਂਗੇ ਜੇ ਚੰਗੀ ਸਿੱਖਿਆ ਦੇ ਦੇ ਦਿਆਂਗੇ ਜੇ ਚੰਗਾ ਰਸਤਾ ਵਿਖਾਲ ਦੇ ਦਿਆਂਗੇ ਤੇ ਨੇਚਰਲੀ ਉਹ ਪੀੜ੍ਹੀ ਜਿਹੜੀ ਆ ਉਹ ਤੈਨੂੰ ਦੂਰ ਨਹੀਂ ਜਦੋਂ ਪੰਜਾਬ ਦੀ ਤਰੱਕੀ ਉਸ ਹਲਕੇ ਦੀ ਤਰੱਕੀ ਉਸ ਦੇਸ਼ ਦੀ ਤਰੱਕੀ ਉਹ ਉਦੋਂ ਹੀ ਹੋਗੀ ਜਦੋਂ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਮਿਲੂਗੀ ਸੋ ਅੱਜ ਇਸ ਸਕੂਲ ਦੇ ਵਿੱਚ ਨੀਅਰ ਅਬਾਊਟ ਕਰੋੜ ਤੋਂ ਉੱਪਰ ਜਿਹੜੇ ਨੇ ਅੱਜ ਉਦਘਾਟਨ ਕਰਨ ਜਾ ਰਹੇ ਨੇ ਜੋ ਜੋ ਸਾਡੇ ਪ੍ਰਿੰਸੀਪਲ ਸਾਹਿਬਾਨਾਂ ਦੀਆਂ ੜਮਾਂਡਾਂ ਸੀ ਜੋ ਜੋ ਸਾਡੇ ਬੱਚਿਆਂ ਦੀਆਂ ੜਮਾਂਡਾਂ ਸੀ ਅੱਜ ਆਪਾਂ ਉਹਨਾਂ ਉਹਨਾਂ ੜਮਾਂਡਾਂ ਨੂੰ ਪੂਰੇ ਕਰਕੇ ਅੱਜ ਬੱਚਿਆਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਸਮਰਪਿਤ ਕਰਦੇ ਆ ਸਰ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਗ੍ਰੇਨੇਡ ਹਮਲੇ ਹੋ ਰਹੇ ਆ ਜਿਹੜੇ ਸਿਆਣਿਓ ਸੁਝਿਓ ਇੱਕ ਚੀਜ਼ ਦੇਖੋ ਉਹ ਤੋਂ ਇੱਕ ਦਿਨ ਪਹਿਲਾਂ ਪੰਜਾਬ ਦੇ ਵਿੱਚ ਫਿਰ ਸਕੂਲਾਂ ਦੀ ਮਾਹੌਲ ਜਿਹੜਾ ਬਣਿਆ ਸੀ ਵੀ ਇੱਕ ਮੈਸੇਜ ਸੀ ਵੀ ਪੰਜਾਬ ਦੇ ਵਿੱਚ ਜੀ ਸਾਰੇ ਦੇਸ਼ ਦੇ ਵਿੱਚ ਮੈਸੇਜ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਅੱਜ ਵੀ ਕਹਿੰਦਾ ਪੰਜਾਬ ਨੂੰ ਹੱਸਦੇ ਵਸਦੇ ਖੇਡਦੇ ਹੋਏ ਪੰਜਾਬ ਨੂੰ ਤਰੱਕੀ ਵੱਲ ਨੂੰ ਵਧਦੇ ਹੋਇਆ ਕਈ ਮੈਂ ਕਹਿ ਸਕਦਾ ਵੀ ਏਜੰਸੀਆਂ ਕੁਝ ਸਿਆਸੀ ਲਾਲੋ ਵੀ ਉਹਨਾਂ ਨੂੰ ਹਜਮ ਨਹੀਂ ਹੁੰਦਾ ਕਿਉਂਕਿ ਪੰਜਾਬ ਜੇ ਤਰੱਕੀ ਚ ਚਲਾ ਗਿਆ ਕਿਉਂਕਿ ਅੱਗੇ ਵੀ ਦੇਖੋ ਜੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਸਭ ਤੋਂ ਵੱਧ ਯੋਗਦਾਨ ਕਿਹਨਾਂ ਦਾ ਪੰਜਾਬੀਆਂ ਦਾ ਜੇ ਕੋਈ ਇਨਕਲਾਬ ਉੱਠਿਆ ਕਿੱਥੋਂ ਉੱਠਦਾ ਹੈ ਪੰਜਾਬ ਦੇ ਵਿੱਚੋਂ ਉੱਠਦਾ ਹੈ ਸੋ ਪੰਜਾਬ ਨੂੰ ਚਾਹੁੰਦੇ ਨੇ ਵੀ ਇਹਦਾ ਮਾਹੌਲ ਖਰਾਬ ਕਰਨਾ ਪਰ ਹਰਵਿੰਦ ਕੇਜਰੀਵਾਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਹੜੇ ਇਹ ਮੈਂ ਕਹਿ ਸਕਦਾ ਹਾਂ ਯੋਧੇ ਨੇ ਜਿਹੜੇ ਇਹਨਾਂ ਦੇ ਜਿਹੜੇ ਡਿਸੀਜਨ ਨੇ ਹਰ ਇੱਕ ਡਿਸੀਜਨ ਜਿਹੜਾ ਪੰਜਾਬ ਦੇ ਹਿੱਤ ਲਈ ਹੈ ਜਿਹੜਾ ਵੀ ਦੇਖੋ ਮੈਂ ਅੱਗੇ ਵੀ ਕਿਹਾ ਪੰਜਾਬ ਦੇ ਵਿੱਚ ਜੇ ਕਰੋਨਾ ਦੀ ਆਬਾਦੀ ਹੈ ਤੇ ਕਿਸੇ ਦਾ ਕੋਈ ਦਿਮਾਗ ਦੇ ਵਿੱਚ ਕੋਈ ਐਸਾ ਪੈਰਾਮੀਟਰ ਥਰਮਾਮੀਟਰ ਨਹੀਂ ਹੈ ਜਿਹਨੂੰ ਤੁਸੀਂ ਵਾਚ ਕਰ ਲੋ ਵੀ ਇਹਦੇ ਅੰਦਰ ਕੀ ਚੱਲ ਰਿਹਾ ਪਰ ਹਾਂ ਜੇ ਕੋਈ ਘਟਿਆ ਹਰਕਤ ਕਰਦਾ ਉਹ ਦਿਨ ਦੂਰ ਨਹੀਂ ਠੀਕ ਹੈ ਆ ਹੁਣ ਜੇ ਜਲੰਧਰ ਵਿੱਚ ਕਾਰਵਾਈ ਕੀਤੀ ਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ ਹੋ ਗਿਆ ਦੱਸੋ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ ਪਹਿਲਾਂ ਵੀ ਹੁੰਦਾ ਸੀ ਹਾਂ ਜਿਹੜਾ ਗਲਤੀ ਕਰੂਗਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਬਖਸ਼ਿਆ ਨਹੀਂ ਜਾਊਗਾ ਚਾਹੇ ਕੋਈ ਵੀ ਹੋਵੇ ਸੋ ਇਹ ਉਪਰਾਲਾ ਇਹ ਤੁਹਾਡੇ ਬਤੌਰ ਸਾਹਮਣੇ ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਜਿਹੜਾ ਕੋਈ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਜਿਹੜਾ ਕੋਈ ਪੰਜਾਬ ਦੇ ਵੱਲ ਬੁਰੀ ਅੱਖ ਵੇਖੂਗਾ ਉਹ ਬਖਸ਼ਿਆ ਨਹੀਂ ਜਾਊਗਾ ਬਟਾਲਾ ਤਹਿਸੀਲ ਕੰਪਲੈਕਸ ਨੂੰ ਡੀਕਨੇ ਆ ਜੀ ਲੋਕ ਦੇ ਦੇਣਾਂਗੇ ਹਰ ਜੋ ਬੰਤ ਚੁੱਕਾ ਜੀ ਕਰਦੇ ਆਗੇ ਸੋ ਕਹਿਣ ਦਾ ਵਾਵਾ ਜੀਰਾ ਰੱਖੋ ਨਾ ਹੁਣ ਤੁਸੀਂ ਕਾਹਲੇ ਨਾਨਾ ਭੇਜੋ ਹੁਣ ਪਰ ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਸੱਚ ਦੱਸੇ ਚਲੋ ਤੁਸੀਂ ਬਟਾਲੇ ਦੇ ਮੇਰਾ ਪਰਿਵਾਰ ਕਿਉਂ ਪਹਿਲੀਆਂ ਸਰਕਾਰਾਂ ਨਾਲੋਂ ਹੁਣ ਸਰਕਾਰ 'ਚ ਫਰਕ ਪਿਆ ਕੋਈ ਕੰਮ ਕਰਨ ਦਾ ਮਜ਼ਾ ਆ ਰਿਹਾ ਦੇਖਣ ਦਾ ਮਜ਼ਾ ਆ ਰਿਹਾ ਕੋਈ ਬਟਾਲਾ ਲੱਗ ਰਿਹਾ ਵੀ ਵਾਕਿਆ ਕੋਈ ਤਰੱਕੀ ਚ ਜਾ ਰਿਹਾ ਹੈਗਾ ਕਿ ਨਹੀਂ ਹੈਗਾ ਔਰ ਮੇਰੀ ਤੁਹਾਨੂੰ ਵੀ ਬੇਨਤੀ ਹੈ ਕੱਲ ਮੈਂ ਦੇਖ ਰਿਹਾ ਸੀ ਤੁੱਤ ਨਸ਼ੇ ਦੇ ਨਾਲ ਇੱਕ ਜਿਹੜੀ ਲੇਡੀ ਸੀ ਇੱਕ ਨੌਜਵਾਨ ਸੀ ਜਿਹੜਾ ਦੇਖਿਆ ਜਿਹੜਾ ਪੁਲਿਸ ਮੁਲਾਜ਼ਮ ਨੇ ਉਹਦੇ ਚਪੇੜ ਮਾਰੀ ਪਰ ਉਹ ਉਹ ਵੀਡੀਓ ਜਿਹੜੀ ਉਨੀ ਕੱਟ ਕੇ ਆਈ ਉਸ ਤੋਂ ਪਹਿਲਾਂ ਜਿਹੜੀ ਵੀਡੀਓ ਸੀ ਉਹ ਪ੍ਰੋਪਰਲੀ ਐਕਸਪੋਜ਼ ਨਹੀਂ ਕੀਤਾ ਆਪਾਂ ਪ੍ਰੋਪਰਲੀ ਉਹਨੂੰ ਵਿਖਾਦਿਆ ਨਹੀਂ ਉਹ ਇੱਕ ਦੂਜੇ ਨੂੰ ਵੱਟੇ ਪੱਥਰ ਮਾਰਦੇ ਸੀ ਜੇ ਕੱਲ ਨੂੰ ਕੋਈ ਲੇਡੀ ਨੂੰ ਪੁੱਛੋ ਜਾਂਦਾ ਜਾਂ ਕੋਈ ਬੰਦੇ ਨੂੰ ਪੁੱਛੋ ਜਾਂਦਾ ਫਿਰ ਆਪਾਂ ਕਹਿ ਦੇਣਾ ਸੀ ਪੁਲਿਸ ਵਾਲਿਆਂ ਦਾ ਕਸੂਰ ਆ ਜੀ ਇਹਨਾਂ ਦੇ ਸਾਹਮਣੇ ਕੰਮ ਹੋ ਗਿਆ ਜੇ ਪੁਲਿਸ ਨੇ ਸਖਤੀ ਕੀਤੀ ਆ ਤੇ ਉਹ ਵਿਚਾਰੇ ਉਹਨਾਂ ਤੇ ਆਪਾਂ ਕਾਰਵਾਈ ਕਰਵਾ ਦਿੱਤੀ ਸੋ ਕਹਿਣ ਦਾ ਭਾਵ ਆ ਆਪਾਂ ਨੂੰ ਜਿਹੜਾ ਗਲਤ ਅਨਸਰ ਆ ਤੁਹਾਡੇ ਸਾਰੇ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੱਡੇ ਵੀਰ ਅਸੀਂ ਪੰਜਾਬ ਲਈ ਸੋਹਰਦੇ ਆ ਯਾਰ ਅਸੀਂ ਪੰਜਾਬ ਨੂੰ ਤਰੱਕੀ ਚ ਲੈ ਕੇ ਜਾਣਾ ਚਾਹੁੰਦੇ ਆ ਇਹ ਤੁਸੀਂ ਵੀ ਵਾਚ ਕਰਨਾ ਜਿਹੜਾ ਬੰਦਾ ਤੁਹਾਡੇ ਪੰਜਾਬ ਲਈ ਮਾਹੌਲ ਖਰਾਬ ਕਰਦਾ ਚਾਹੇ ਕੋਈ ਵੀ ਆ ਸਖਤੀ ਨਾਲ ਟੱਟ ਕੇ ਸਟੈਂਡ ਲੈ ਕੇ ਉਹਦਾ ਵਿਰੋਧ ਕਰ ਰਿਆ ਕਰੋ ਸੋ ਮੈਂ ਇਹੋ ਤੁਹਾਡੇ ਅੱਗੇ ਬੇਨਤੀ ਕਰਦਾ ਤਗੜੇ ਹੋ ਕੇ ਪਟਾਲਾ ਤੁਹਾਡਾ ਆਪਣਾ ਪੰਜਾਬ ਤੁਹਾਡਾ ਆਪਣਾ ਕਿੰਨਾਂ ਦੀ ਲੜਾਈ ਲੜ ਰਹੇ ਆਉਣ ਵਾਲੇ ਬੱਚਿਆਂ ਦੀ ਬੱਚਿਆਂ ਚ ਕੋਣ ਕੋਣ ਨੇ ਤੁਹਾਡੇ ਬੱਚੇ ਨਹੀਂ ਸਾਡੇ ਪਰਿਵਾਰ ਨਹੀਂ ਅੱਜ ਸਾਡੀਆਂ ਮਾਵਾਂ ਭੈਣਾਂ ਅਸੀਂ ਚੋਹਨੇ ਅਮਨ ਮਾਨ ਨਾ ਜਾਣ ਸ਼ਾਂਤੀ ਨਾ ਜਾਣ ਕਿਸੇ ਦੀ ਮਜਾਲ ਨਾ ਹੋਵੇ ਵੀ ਕੋਈ ਅੱਖ ਚੱਕ ਕੇ ਵੀ ਵੇਖ ਜਾਵੇ ਸੋ ਇਹਦੇ ਵਿੱਚ ਤੁਹਾਡੇ ਸਾਰਿਆਂ ਦਾ ਸਾਥ ਦੀ ਲੋੜ ਸਰਕਾਰ ਚਟਾਨ ਬਣ ਕੇ ਖਲੋਤੀ ਹੈ ਜੁਧ ਨਸ਼ੇ ਦਾ ਵਿਰੋਧ ਜਿਹੜਾ ਵੀ ਕੋਈ ਆਨਸਰ ਪਾਇਆ ਜਾਂਦਾ ਬਖਸ਼ਿਆ ਕੋਈ ਨਹੀਂ ਜਾਊਗਾ ਇਹਦੇ ਵਿੱਚ ਕਿਸੇ ਦੀ ਕੋਈ ਸ਼ਫਾਰਸ਼ ਨਹੀਂ ਹੈ ਜੇ ਗੱਲ ਕਰੀਏ ਹਰ ਪੱਕੋ ਹਰ ਕਿਤੇ ਤੋਂ ਸਿੱਖਿਆ ਤੁਸੀਂ ਦੇਖ ਲਈ ਸੀ ਤੁਸੀਂ ਦੇਖ ਲਈ ਹੈ ਦਿਨੋਂ ਦਿਨ ਜਿਹੜਾ ਇਹ ਪੰਜਾਬ ਦੀ ਨੁਹਾਰ ਬਦਲ ਰਹੀਆਂ ਤੁਹਾਡੇ ਸਾਥ ਦੀ ਥੋੜਾ ਥੈਂਕ ਯੂ